ਸੋ ਗੱਲ ਕਰਾਂਗੇ O T T platform ਦੀ। O T T platform ਤੇ ਫਿਲਮ ਜਿਹੜੀ ਆ ਆ ਗਏ ਮੁੰਡੇ ਯੂਕੇ ਦੇ ਰਿਲੀਜ਼ ਹੋ ਚੁੱਕੀ ਹੈ, ਆ ਚੁੱਕੀ ਹੈ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਆਈ ਸੀਗੀ, ਜਿਸ ਦੇ ਵਿੱਚ ਕੰਮ ਕੀਤਾ Jimmy Shergill, Neeru Bajwa, ਬਿੰਨੂ ਢਿੱਲੋਂ ਤੇ ਗੁਰਪ੍ਰੀਤ ਘੁੱਗੀ ਨੇ। ਸੋ ਇਹ ਉਹ ਕੈਰੈਕਟਰਸ ਨੇ ਜਿਹੜੇ ਹਮੇਸ਼ਾ ਤੁਹਾਨੂੰ ਐਂਟਰਟੇਨ ਵੀ ਕਰਦੇ ਨੇ ਔਰ ਤੁਹਾਨੂੰ ਹਮੇਸ਼ਾ ਇਨਫੋਰਮੇਸ਼ਨ ਵੀ ਦਿੰਦੇ ਨੇ, ਖਾਸ ਕਰਕੇ ਜਦੋਂ ਗੁਰਪ੍ਰੀਤ ਘੁੱਗੀ ਨੂੰ ਅਸੀਂ ਸੁਣਦੇ ਹਾਂ, ਗੁਰਪ੍ਰੀਤ ਘੁੱਗੀ ਨੂੰ ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਗੁਰਪ੍ਰੀਤ ਘੁੱਗੀ ਇਹੋ ਜਿਹੀ ਪਰਸਨੈਲਿਟੀ ਨੇ, ਫਿਰ ਚਾਹੇ ਜਿੱਦਾਂ ਦਾ ਮਰਜ਼ੀ ਸਮਾਂ ਹੋਵੇ, ਗੁਰਪ੍ਰੀਤ ਘੁੱਗੀ ਤੁਹਾਨੂੰ ਹਮੇਸ਼ਾ ਡਟੇ ਹੋਏ ਨਜ਼ਰ ਆਉਣਗੇ, ਹਮੇਸ਼ਾ ਡਟੇ ਹੋਏ ਮਿਲਣਗੇ। ਤੇ ਗੁਰਪ੍ਰੀਤ ਘੁੱਗੀ ਨੇ ਇਸ ਫਿਲਮ ਦੇ ਵਿੱਚ ਵੀ ਜੋ ਹੈ ਬਹੁਤ ਸੋਹਣਾ ਕੈਰੈਕਟਰ ਪਲੇ ਕੀਤਾ ਸੀਗਾ ਔਰ ਸਭ ਨੂੰ ਬਹੁਤ ਐਂਟਰਟੇਨ ਕੀਤਾ ਸੀ। ਉਹਨਾਂ ਦੇ ਕੈਰੈਕਟਰ 'ਤੇ ਬਹੁਤ ਵਰਕ ਹੋਇਆ ਸੀ, ਉਹਨਾਂ ਦੇ ਲੁੱਕਸ 'ਤੇ ਬਹੁਤ ਕੰਮ ਹੋਇਆ ਸੀਗਾ ਜਦੋਂ ਫਿਲਮ ਆਈ ਸੀਗੀ ਆ ਗਏ ਮੁੰਡੇ ਯੂਕੇ ਦੇ, ਜਿਸ ਦੇ ਵਿੱਚ Neeru Bajwa ਨੇ ਵੀ Jimmy Shergill ਦੇ ਨਾਲ ਬਹੁਤ ਸੋਹਣਾ ਕੰਮ ਕੀਤਾ। ਸੋ ਜਿੰਮੀ ਦੇ ਨਾਲ ਅਸੀਂ ਗੱਲ ਵੀ ਕੀਤੀ, ਜਿੰਮੀ ਨੇ ਕਿਹਾ ਸੀਗਾ ਕਿ ਅਗਰ ਸਾਨੂੰ ਕੋਈ ਚੰਗੀ ਸਟੋਰੀ ਮਿਲੇਗੀ ਤੇ ਅਸੀਂ ਡੈਫੀਨੇਟਲੀ ਦੁਬਾਰਾ ਔਨ ਸਕਰੀਨ ਨਜ਼ਰ ਆ ਸਕਦੇ ਹਾਂ, ਲੇਕਿਨ ਹਜੇ ਤੱਕ ਸਾਨੂੰ ਕੋਈ ਸਟੋਰੀ ਮਿਲੀ ਨਹੀਂ ਹੈ। ਸੋ ਲੋਕ ਜੋ ਨੇ ਅਗਰ ਦੇਖਣਾ ਚਾਹੁੰਦੇ ਨੇ ਤਾਂ ਡੈਫੀਨੇਟਲੀ ਉਹਨਾਂ ਦੇ ਕੋਲ ਕੋਈ ਨਾ ਕੋਈ ਸਟੋਰੀ ਤਾਂ ਪਹੁੰਚ ਜਾਏਗੀ, ਪਰ ਫਿਲਹਾਲ ਦੇ ਲਈ ਆ ਗਏ ਮੁੰਡੇ ਯੂਕੇ ਦੇ ਫਿਲਮ ਜਿਹੜੀ ਆ ਉਹ Amazon Prime 'ਤੇ ਪਈ ਹੈ। ਦੋ ਘੰਟੇ ਤੇ ਕੁਛ ਉੱਨੀ ਕੁ ਮਿੰਟ the I think film ਹੈਗੀ ਹੈ। ਤੁਸੀਂ ਇਸ ਨੂੰ ਜਾ ਕੇ ਆਰਾਮ ਨਾਲ ਦੇਖ ਸਕਦੇ ਹੋ ਘਰੇ ਬੈਠ ਕੇ, ਕਿਉਂਕਿ ਜਿੰਮੀ ਇਸ ਵਾਰ ਜਦੋਂ ਪੰਜਾਬ ਟੂਰ 'ਤੇ ਸੀਗੇ ਔਰ ਜਿੰਮੀ ਦੇ ਨਾਲ ਗੱਲਬਾਤ ਕੀਤੀ, ਜਿੰਮੀ is excited ਕਿ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਬਹੁਤ ਅੱਛਾ ਗਰੋ ਕਰ ਰਹੀਆਂ ਨੇ ਔਰ ਬਹੁਤ ਹਾਈਪ ਕ੍ਰੀਏਟ ਕਰ ਰਹੀਆਂ ਨੇ, ਬਾਲੀਵੁੱਡ ਤੱਕ ਪਹੁੰਚ ਗਿਆ ਆਪਣਾ ਪੰਜਾਬੀ ਸਿਨੇਮਾ ਵੀ। ਸੋ ਉਹ ਹਮੇਸ਼ਾ ਵੇਟ ਕਰਦੇ ਨੇ ਕਿ ਕਦੋਂ ਉਹਨਾਂ ਨੂੰ ਕੋਈ ਪੰਜਾਬੀ ਫਿਲਮ ਜਿਹੜੀ ਆ ਮਿਲੇ ਤੇ ਉਹ ਪੰਜਾਬੀ ਫਿਲਮ ਦੇ ਵਿੱਚ ਕੰਮ ਕਰਨ। ਸੋ ਬਹੁਤ ਸੋਹਣੇ ਮਾਂ ਜਾਏ ਪ੍ਰੋਜੈਕਟ ਲੈ ਕੇ ਆਏ ਸੀ, ਜਿਸ ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਵੀ ਕੀਤਾ। ਸੋ ਹੁਣ ਆ ਗਏ ਮੁੰਡੇ ਯੂਕੇ ਤੇ ਦੋ ਹਜ਼ਾਰ ਚੌਦਾਂ ਦੀ ਫਿਲਮ, ਯਾਨੀ ਕਿ ਅੱਜ ਤੋਂ ਅੱਠ ਨੌ ਸਾਲ ਪੁਰਾਣੀ ਫਿਲਮ, ਔਰ ਅੱਜ ਵੀ ਉੱਦਾਂ ਹੀ ਅਗਰ ਦੇਖੋ ਤੇ ਉੱਦਾਂ ਹੀ ਤੁਸੀਂ ਰਿਫਰੈਸ਼ ਫੀਲ ਕਰੋਗੇ। ਸੋ ਤੁਸੀਂ ਇਸ ਫਿਲਮ ਨੂੰ ਹੁਣ O T T platform Amazon Prime ਤੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ ਆਪਣੇ ਘਰੇ ਬੈਠ ਕੇ। ਸੋ ਗੱਲ ਕਰਾਂਗੇ O T T platform ਦੀ। O T T platform ਤੇ ਫਿਲਮ ਜਿਹੜੀ ਆ ਆ ਗਏ ਮੁੰਡੇ ਯੂਕੇ ਦੇ ਰਿਲੀਜ਼ ਹੋ ਚੁੱਕੀ ਹੈ, ਆ ਚੁੱਕੀ ਹੈ, ਜੋ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਆਈ ਸੀਗੀ, ਜਿਸ ਦੇ ਵਿੱਚ ਕੰਮ ਕੀਤਾ Jimmy Shergill, Neeru Bajwa, ਬਿੰਨੂ ਢਿੱਲੋਂ ਤੇ ਗੁਰਪ੍ਰੀਤ ਘੁੱਗੀ ਨੇ। ਸੋ ਇਹ ਉਹ ਕੈਰੈਕਟਰਸ ਨੇ ਜਿਹੜੇ ਹਮੇਸ਼ਾ ਤੁਹਾਨੂੰ ਐਂਟਰਟੇਨ ਵੀ ਕਰਦੇ ਨੇ ਔਰ ਤੁਹਾਨੂੰ ਹਮੇਸ਼ਾ ਇਨਫੋਰਮੇਸ਼ਨ ਵੀ ਦਿੰਦੇ ਨੇ, ਖਾਸ ਕਰਕੇ ਜਦੋਂ ਗੁਰਪ੍ਰੀਤ ਘੁੱਗੀ ਨੂੰ ਅਸੀਂ ਸੁਣਦੇ ਹਾਂ, ਗੁਰਪ੍ਰੀਤ ਘੁੱਗੀ ਨੂੰ ਜਦੋਂ ਅਸੀਂ ਦੇਖਦੇ ਹਾਂ, ਕਿਉਂਕਿ ਗੁਰਪ੍ਰੀਤ ਘੁੱਗੀ ਇਹੋ ਜਿਹੀ ਪਰਸਨੈਲਿਟੀ ਨੇ, ਫਿਰ ਚਾਹੇ ਜਿੱਦਾਂ ਦਾ ਮਰਜ਼ੀ ਸਮਾਂ ਹੋਵੇ, ਗੁਰਪ੍ਰੀਤ ਘੁੱਗੀ ਤੁਹਾਨੂੰ ਹਮੇਸ਼ਾ ਡਟੇ ਹੋਏ ਨਜ਼ਰ ਆਉਣਗੇ, ਹਮੇਸ਼ਾ ਡਟੇ ਹੋਏ ਮਿਲਣਗੇ। ਤੇ ਗੁਰਪ੍ਰੀਤ ਘੁੱਗੀ ਨੇ ਇਸ ਫਿਲਮ ਦੇ ਵਿੱਚ ਵੀ ਜੋ ਹੈ ਬਹੁਤ ਸੋਹਣਾ ਕੈਰੈਕਟਰ ਪਲੇ ਕੀਤਾ ਸੀਗਾ ਔਰ ਸਭ ਨੂੰ ਬਹੁਤ ਐਂਟਰਟੇਨ ਕੀਤਾ ਸੀ। ਉਹਨਾਂ ਦੇ ਕੈਰੈਕਟਰ 'ਤੇ ਬਹੁਤ ਵਰਕ ਹੋਇਆ ਸੀ, ਉਹਨਾਂ ਦੇ ਲੁੱਕਸ 'ਤੇ ਬਹੁਤ ਕੰਮ ਹੋਇਆ ਸੀਗਾ ਜਦੋਂ ਫਿਲਮ ਆਈ ਸੀਗੀ ਆ ਗਏ ਮੁੰਡੇ ਯੂਕੇ ਦੇ, ਜਿਸ ਦੇ ਵਿੱਚ Neeru Bajwa ਨੇ ਵੀ Jimmy Shergill ਦੇ ਨਾਲ ਬਹੁਤ ਸੋਹਣਾ ਕੰਮ ਕੀਤਾ। ਸੋ ਜਿੰਮੀ ਦੇ ਨਾਲ ਅਸੀਂ ਗੱਲ ਵੀ ਕੀਤੀ, ਜਿੰਮੀ ਨੇ ਕਿਹਾ ਸੀਗਾ ਕਿ ਅਗਰ ਸਾਨੂੰ ਕੋਈ ਚੰਗੀ ਸਟੋਰੀ ਮਿਲੇਗੀ ਤੇ ਅਸੀਂ ਡੈਫੀਨੇਟਲੀ ਦੁਬਾਰਾ ਔਨ ਸਕਰੀਨ ਨਜ਼ਰ ਆ ਸਕਦੇ ਹਾਂ, ਲੇਕਿਨ ਹਜੇ ਤੱਕ ਸਾਨੂੰ ਕੋਈ ਸਟੋਰੀ ਮਿਲੀ ਨਹੀਂ ਹੈ। ਸੋ ਲੋਕ ਜੋ ਨੇ ਅ, ਅਗਰ ਦੇਖਣਾ ਚਾਹੁੰਦੇ ਨੇ ਤਾਂ ਡੈਫੀਨੇਟਲੀ ਉਹਨਾਂ ਦੇ ਕੋਲ ਕੋਈ ਨਾ ਕੋਈ ਸਟੋਰੀ ਤਾਂ ਪਹੁੰਚ ਹੀ ਜਾਏਗੀ। ਪਰ ਫਿਲਹਾਲ ਦੇ ਲਈ ਆ ਗਏ ਮੁੰਡੇ ਯੂਕੇ ਦੇ ਫਿਲਮ ਜਿਹੜੀ ਆ ਉਹ Amazon Prime ਤੇ ਪਈ ਹੈ। ਦੋ ਘੰਟੇ ਤੇ ਕੁਛ ਉੱਨੀ ਕੁ ਮਿੰਟ the I think film ਹੈਗੀ ਹੈ। ਤੁਸੀਂ ਇਸ ਨੂੰ ਜਾ ਕੇ ਆਰਾਮ ਨਾਲ ਦੇਖ ਸਕਦੇ ਹੋ ਘਰੇ ਬੈਠ ਕੇ, ਕਿਉਂਕਿ ਜਿੰਮੀ ਇਸ ਵਾਰ ਜਦੋਂ ਪੰਜਾਬ ਟੂਰ ਤੇ ਸੀਗੇ ਔਰ ਜਿੰਮੀ ਦੇ ਨਾਲ ਗੱਲਬਾਤ ਕੀਤੀ, ਜਿੰਮੀ is excited ਕਿ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਅ, ਬਹੁਤ ਅੱਛਾ ਗਰੋ ਕਰ ਰਹੀਆਂ ਨੇ ਔਰ ਬਹੁਤ ਹਾਈਪ ਕ੍ਰੀਏਟ ਕਰ ਰਹੀਆਂ ਨੇ, ਬਾਲੀਵੁੱਡ ਤੱਕ ਪਹੁੰਚ ਗਿਆ ਆਪਣਾ ਪੰਜਾਬੀ ਸਿਨੇਮਾ ਵੀ। ਸੋ ਉਹ ਹਮੇਸ਼ਾ ਵੇਟ ਕਰਦੇ ਨੇ ਕਿ ਕਦੋਂ ਉਹਨਾਂ ਨੂੰ ਕੋਈ ਪੰਜਾਬੀ ਫਿਲਮ ਜਿਹੜੀ ਆ ਮਿਲੇ ਤੇ ਉਹ ਪੰਜਾਬੀ ਫਿਲਮ ਦੇ ਵਿੱਚ ਕੰਮ ਕਰਨ। ਸੋ ਬਹੁਤ ਸੋਹਣੇ ਮਾਂ ਜਾਏ ਪ੍ਰੋਜੈਕਟ ਲੈ ਕੇ ਆਏ ਸੀ, ਜਿਸ ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਵੀ ਕੀਤਾ। ਸੋ ਹੁਣ ਆ ਗਏ ਮੁੰਡੇ ਯੂਕੇ ਤੇ ਦੋ ਹਜ਼ਾਰ ਚੌਦਾਂ ਦੀ ਫਿਲਮ, ਯਾਨੀ ਕਿ ਅੱਜ ਤੋਂ ਅੱਠ ਨੌਂ ਸਾਲ ਪੁਰਾਣੀ ਫਿਲਮ, ਔਰ ਅੱਜ ਵੀ ਉੱਦਾਂ ਹੀ ਅਗਰ ਦੇਖੋ ਤੇ ਉੱਦਾਂ ਹੀ ਅ, ਤੁਸੀਂ ਰਿਫਰੈਸ਼ ਫੀਲ ਕਰੋਗੇ। ਸੋ ਤੁਸੀਂ ਇਸ ਫਿਲਮ ਨੂੰ ਹੁਣ O T T platform Amazon Prime ਤੇ ਫ੍ਰੀ ਆਫ ਕਾਸਟ ਦੇਖ ਸਕਦੇ ਹੋ ਆਪਣੇ ਘਰੇ ਬੈਠ ਕੇ।